ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਨੀਲੀ ਰਾਵੀ ਦੀ ਗੱਭਣ ਮੈਂਹ ਦਿਖਾਉਣੀ ਹੈ ਸੇਲ ਆ, ਡਿਟੇਲ ਇਹਦੇ ਬਾਰੇ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਵੀਰ ਜੀ। ਵੀਰ ਜੀ, ਮੇਰਾ ਨਾਮ ਭੋਲਾ ਸਿੰਘ, ਪਿੰਡ ਬੁਰਜ ਫਤਿਹਗੜ੍ਹ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਲੱਗ ਹਾਂਜੀ, ਇੱਕ ਪਾਸੇ ਸਹਿਣਾ, ਦੂਜੇ ਪਾਸੇ ਈਸ਼ਰ ਸਿੰਘ ਵਾਲਾ, ਉਦੋਂ ਦੂਜੀ ਸਾਈਡ ਆ ਗਿਆ ਬੁਰਜ ਆਪਣਾ ਦਰਾਕਾ ਪੱਤੀ, ਦੂਜੀ ਪਾਸੇ ਭਗਤਪੁਰਾ ਮੋੜ ਆ ਗਏ, ਵਿਚਾਲੇ ਆ ਗਿਆ ਜੀ ਚਾਰਾਂ ਪਿੰਡਾਂ ਦੇ।
ਠੀਕ ਹੈ, ਸਹਿਣੇ ਦੇ ਨਜ਼ਦੀਕ ਆ ਗਿਆ ਨਾ। ਮੋਬਾਈਲ ਨੰਬਰ ਬਾਈ ਜੀ ਆਪਣਾ
ਆਪਣੇ ਚੁਰਾਸੀ ਦੋ ਸੌ ਬਹੱਤਰ ਜੀ ਉਣੰਜਾ ਦੋ ਸੌ ਤੇਰਾਂ ਜੀ।
ਚੁਰਾਸੀ ਦੋ ਸੌ ਬਹੱਤਰ ਉਣੰਜਾ ਦੋ ਸੌ ਤੇਰਾਂ।
ਹਾਂਜੀ
ਜਿਹੜੀ ਅੱਜ ਆਪਾਂ ਮੈਂਹ ਦੇਖੀ ਨੇ ਨੀਲੀ ਰਾਵੀ ਦੇ, ਸੂਆ ਕਿਹੜਾ ਸੂਰੀ ਹੈ ਜੀ?
ਵੀਰੇ, ਤੀਜਾ ਸੂਆ ਸੂ ਰਹੀ ਹੈ
ਤੀਜਾ ਸੂਆ। ਕੈ ਕੁ ਦਿਨ ਲੈਂਦੀ ਹੈ ਸੂਣ ਚ ਅਜੇ?
ਵੀਰੇ। ਇਹਦੇ ਮੰਨ ਲਾ ਪੱਚੀ ਅੱਸੂ ਨੂੰ ਦਿਨ ਪੂਰੇ ਹੋ ਜਾਣਗੇ ਦਸ ਤਰੀਕ ਨੂੰ, ਬਾਕੀ ਉੱਤੇ ਦੋ ਦਿਨ ਕੱਢਦੀ ਆ ਜਾਂ ਇੱਕ ਦਿਨ ਕੱਢਦੇ, ਚਾਰ ਦਿਨ, ਉਹ ਕੁਦਰਤ ਦੀ ਦੇਣ।
ਠੀਕ ਹੈ, ਕਹਿੰਦਾ ਭਾਵ ਅੱਜ ਸੱਤ ਅੱਠ ਦਿਨ ਬਾਕੀ ਹੈ ਇਹਦੇ, ਪੰਜ ਛੇ ਦਿਨ।
ਹਾਂਜੀ ਹਾਂਜੀ, ਪੰਜ ਛੇ ਦਿਨ ਤਾਂ ਜਣ ਨੈਟ ਫੈਟ ਬਾਕੀ ਪਏ ਆ।
ਠੀਕ ਹੈ, ਸੂਆ ਸੂਰੀ ਹੈ ਨਾਲ ਤੀਜਾ ਸੂਆ।
ਹਾਂਜੀ, ਤੀਜਾ ਸੂਆ ਜੀ ਇਹ। ਹਾਂਜੀ ਵੀਰੇ, ਇਹਦੇ ਲਵਾਏ ਤਾਂ ਕਹਿ ਕੇ ਨੀਲੀ ਰਾਵੀ ਦੇ ਹੈ, ਬਾਕੀ ਦੇਖੋ ਵੀ ਹੁਣ ਬੱਚਾ ਕਿਹੋ ਜਿਹਾ ਦਿੰਦੀ ਹੈ।
ਕਿਹੜਾ ਟੀਕਾ ਲੱਗਿਆ ਹੋਇਆ ਇਹਦੇ ਜੀ?
ਮੇਰੇ ਪਿਛਲੀ ਵਾਰੀ ਆ ਜਿਹੜੀ ਝੋਟੀ ਸੂਈ ਹੈ, ਪਿਛਲੀ ਵੀਡੀਓ 'ਚ ਪਾਈ ਸੀ, ਪਿਓਰ ਮੋਹਰਾ ਦੀ ਝੋਟੀ ਸੀ, ਬੱਚਾ ਦੇਗੀ ਨੀਲੀ ਰਾਵੀ ਦਾ।
ਜਮਾ ਨੀਲੀ ਦਾ ਪਾ ਗਈ।
ਹਾਂ, ਪਿਓਰ ਬ੍ਰਾਂਡਡ, ਮੇਰੇ ਕੋਲ ਬਕਾਇਦਾ ਵੀਡੀਓ ਪਈ ਹੈ ਬੱਚੇ ਦੀ, ਉਹਦੀ ਝੋਟੀ ਦੀ ਪਈ ਹੈ, ਸਾਰੇ ਜੇਰ ਪੈਂਦੀ, ਸਾਰਾ ਏ ਟੂ ਜ਼ੈਡ ਕੰਪਲੀਟ ਮਤਲਬ ਪਈ ਆ।
ਠੀਕ ਹੈ,
ਕਹਿ ਕੇ ਨੀਲੀ ਦਾ ਲਵਾਇਆ, ਦੇਖੋ ਭਰਨ ਵਾਲੇ ਨੂੰ ਦੇਖੋ ਵੀ ਕੀ ਭਰਿਆ ਆਪਾਂ ਨੂੰ।
ਠੀਕ ਹੈ।
ਹਾਂਜੀ,
ਤੇ ਇਹਦੇ ਆਪਾਂ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਪਾ ਦੂਗੀ?
ਦੁੱਧ ਵੀਰ ਜੀ ਦਾ ਅਸੀਂ ਸੋਲਾਂ ਪੰਦਰਾਂ ਸੋਲਾਂ ਸਤਾਰਾਂ ਪੰਦਰਾਂ ਸੋਲਾਂ ਸਤਾਰਾਂ ਅਸੀਂ ਚੋਇਆ।
ਕਹਿੰਦਾ ਭਾਵ ਪੰਦਰਾਂ ਕਿਲੋ ਵਾਲਾ ਦੁੱਧ ਮੰਨ ਕੇ ਲੈ ਸਕਦਾ ਬੰਦਾ।
ਹਾਂਜੀ, ਬਾਕੀ ਗਾਹਕ ਜਿਹੜਾ ਵੀ ਮੇਰਾ ਵੀਰ ਕੰਟੈਕਟ ਕਰਦਾ ਹੈ, ਆਪ ਦੀ ਸਮਝਣਾ ਵੀਡੀਓ ਨੂੰ ਪੂਰੀ ਚੰਗੀ ਤਰ੍ਹਾਂ ਦੇਖ ਰੇਖ ਕਰਕੇ ਇਹਨੂੰ ਬਾਰਾਂ ਮੰਨ ਕੇ ਲਵੇ, ਚੌਦਾਂ ਲਵੇ, ਸੋਲਾਂ ਲਵੇ, ਉਹ ਅਗਲੇ ਦੀ ਨਿਰਖ ਪਰਖ ਹੈ। ਕੱਲ੍ਹ ਨੂੰ ਆਪਾਂ ਨੂੰ ਐ ਨਾ ਕਹੇ ਬਾਈ ਯਾਰ ਇਹ ਤਾਂ ਦੁੱਧ ਇੰਨੀ ਨਾ ਦੁੱਧ ਹੈ। ਵੀਰ ਜੀ ਸੇਵਾ ਦਾ, ਜਿਹੀ ਜੀ ਆਪਾਂ ਸੇਵਾ ਕਰਾਂਗੇ ਆਪਾਂ ਦੁੱਧ ਆਪਾਂ ਨੂੰ ਉਹੋ ਜਿਹਾ ਦੇਊ।
ਜਾਇਜ਼ ਗੱਲ ਹੈ।
ਪਰ ਜੇ ਮੈਂ ਸੋਲਾਂ ਕਹਤਾ, ਜੇ ਅਗਲਾ ਕਹੇ ਮੇਰੇ ਤਾਂ ਦਸ ਹੀ ਦਿੰਦੀ ਹੈ, ਬਾਈ ਉੱਥੇ ਜਾ ਕੇ ਆਪਾਂ ਸੇਵਾ ਨਹੀਂ ਕਰ ਸਕਦੇ, ਆਪਾਂ ਫੀਡ ਨਹੀਂ ਪਾ ਸਕਦੇ, ਉਹ ਸੇਵਾ ਅਗਲੇ ਦੀ ਹੈ।
ਕਹਿਣ ਦਾ ਭਾਵ ਆ ਤੁਹਾਡੇ ਘਰੇ ਖੜੀ ਰਹੇਗੀ, ਤੁਸੀਂ ਪੰਦਰਾਂ ਚੋਲੋਗੇ ਇਹਦਾ।
ਹਾਂਜੀ ਹਾਂਜੀ, ਇਹਨਾਂ ਅਸੀਂ ਚੋਇਆ ਸੀ ਤਾਂ ਅਸੀਂ ਇਹ ਕਹੇ।
ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹੂਗਾ?
ਰੇਟ ਵੀਰ ਜੀ ਇਹਦਾ ਡੇਢ ਲੱਖ ਰੁਪਈਆ ਹੈ ਵੀਰੇ, ਮਾਨਤਾਨ ਥੋੜਾ ਬਹੁਤਾ ਕਰ ਦਿਆਂਗੇ।
ਕੋਈ ਗੁੰਜਾਇਸ਼ ਹੋਊ ਮਾੜੀ ਮੋਟੀ? ਤੋਰ ਦੇ ਬਾਹਰ ਨੂੰ। ਸੋ ਵੀਰੋ ਡੇਢ ਲੱਖ ਰੁਪਈਆ ਇਹਦੀ ਕੀਮਤ ਆ। ਗੱਬਣ ਮੈਂਹ ਆ, ਤੀਜਾ ਸੂਆ ਸੂਰਿਆ, ਥੋੜੀ ਮਧਰੀ ਗੋਡੀ ਜਾਏਗੀ, ਸਾਈਜ਼ ਮੀਡੀਅਮ ਆ ਗਿਆ ਇਹਦਾ ਤੇ ਕਰੈਕਟਰ ਵਗੈਰਾ ਨੀਲੀ ਦਾ ਵੇਲੇ ਸਾਰੇ ਪੂਰੇ ਕਰਦੀ ਆ। ਮੁੱਛ ਬੱਗੀ ਹੈ, ਮੱਥੇ ਤੇ ਬੱਲ ਤੇ ਪੈਰਾਂ ਦੇ ਨਿਸ਼ਾਨ ਤੇ ਸਾਰੇ ਨਿਸ਼ਾਨੀਆਂ ਕਵਰ ਕਰਦੇ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਵਧੀਆ, ਅੱਗੇ ਪਿੱਛੇ ਦਾ ਹਵਾਨਾ ਫਿਟਨੈਸ ਵਾਲਾ ਤੇ ਥਣ ਸੋਹਣਾ ਗੁੱਲੇ ਵਾਲਾ ਤੇ ਚਵਾਈ ਦੀ ਪੂਰੀ ਨਰਮਾ ਪੋਲੀ ਹੈ ਜਿਵੇਂ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਪੋਲੀ ਹੈ ਜਮਾ।
ਹਾਂਜੀ
ਤੇ ਡੇਢ ਲੱਖ ਰੁਪਈਆ ਹੈਗੀ ਹੈ ਇਹਦੀ ਕੀਮਤ। ਤੇ ਬਾਕੀ ਸਿੰਗ ਮੂੰਹ ਮੱਥਾ ਆਪਾਂ ਇੱਕ ਵਾਰ ਫੇਰ ਦਿਖਾ ਦਿੰਦੇ ਆ। ਮੁੱਛ ਬੱਗੀ, ਪਟਾ ਆਉਂਦਾ ਇਹਦੇ। ਕਹਿੰਦਾ ਭਾਵ ਕਿ ਪਿਛਲੇ ਸਾਲ ਫਿਰ ਬੱਚਾ ਇਹਨੇ ਪਿਓਰ ਪਾਇਆ ਸੀਗਾ ਜੀ।
ਹਾਂ, ਮੈਂ ਪਿਛਲੀ ਵਾਰੀ ਮੇਰੇ ਪਿਓ ਪਾਉ ਜਿਹੜੀ ਉੱਤੇ ਵੀਡੀਓ ਬਣਾਈ, ਉਹ ਕੱਟੀ ਇਸੇ ਦੀ ਸੀ ਨੀਲੀ ਰਾਵੀ ਦੀ।
ਠੀਕ ਹੈ, ਨੀਲੀ ਰਾਵੀ ਦੇ ਬੱਚਾ ਪਾਉਂਦੀ ਆ ਹਨਾ।
ਹਾਂਜੀ ਹਾਂਜੀ
ਸੋ ਤੀਸਰਾ ਸੂਆ ਸੂਰੀ ਹੈ, ਜਿਹੜੇ ਜਿਸ ਕਿਸੇ ਵੀਰ ਦੇ ਪਸੰਦ ਹੋ ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦ ਲਓ। ਸਾਈਜ਼ ਜ਼ਰੂਰ ਮੀਡੀਅਮ ਆ ਗਿਆ, ਇਹਦਾ ਕੱਦ ਦਰਮਿਆਨਾ ਹੈਗਾ।
ਵੀਰ ਜੀ, ਇੱਕ ਇੱਕ ਬੇਨਤੀ ਮੇਰੀ ਜ਼ਰੂਰ ਹੋਰ ਹੈ, ਕੱਲ ਨੂੰ ਕੋਈ ਵੀ ਵੀਰ ਲਾਂਭਾ ਨਾ ਦੇਵੇ, ਆਪਦੀ ਨਿਰਖ ਪਰਖ ਕਰਕੇ ਆਪਦੇ ਪੈਸੇ ਲਾਵੇ।
ਠੀਕ ਹੈ।
ਤੇ ਲੋਕਲ ਵੀਰ ਤਾਂ ਮੈਨੂੰ ਫੋਨ ਨਾ ਲਾਵੇ ਟਾਈਮ ਵੇਸਟ ਕਰਵਾਉਣ ਵਾਲੇ, ਤੇ ਜਿਹੜਾ ਉਹੀ ਵੀਰ ਫੋਨ ਲਾਵੇ ਜਿਹਨੇ ਕੋਈ ਪਸ਼ੂ ਵੀ ਚਾਹਣੇ।
ਕਹਿੰਦਾ ਆਪਾਂ ਪੱਚੀ ਤੀਹ ਕਿਲੋਮੀਟਰ ਤੋਂ ਉਰੇ ਵਾਲਾ ਨਾ ਲਾਵੇ,
ਹਾਂ ਵੀਰੇ, ਉਹ ਉਹ ਫੋਨਾਂ ਤੇ ਇੱਕ ਦੂਜੇ ਨਾਲ ਕੰਟੈਕਟ ਕਰਕੇ ਦੂਜਿਆਂ ਦਾ ਵੀ ਖਾਣੇ 'ਚ ਲੱਤ ਮਾਰਦੇ, ਨਾ ਉਹਨਾਂ ਨੇ ਲੈਣੀ ਹੁੰਦੀ ਹੈ, ਨਾ ਦੂਜੇ ਗਾਹਕ ਦਾ ਫੋਨ ਅਟੈਂਡ ਹੋਣ ਦਿੰਦੇ ਨੇ।
ਜਾਇਜ਼ ਗੱਲ ਆ।
ਹਾਂਜੀ।
ਸੋ ਤੀਜਾ ਸੂਆ ਸੂਰੀ ਆਪਾਂ ਤੁਹਾਨੂੰ ਮੈਂ ਦਿਖਾਤੀ ਨੀਲੀ ਰਾਵੀ ਦੀ, ਸਹਿਣੇ ਦੇ ਨਜ਼ਦੀਕ ਪਿੰਡ ਕੋਠੇ 'ਚ ਪੈ ਗਏ ਇਹ ਬੁਰਜ ਫਤਿਹਗੜ੍ਹ।
ਬੁਰਜ ਫਤਿਹਗੜ੍ਹ ਜੀ।
ਤੇ ਮੋਬਾਈਲ ਨੰਬਰ ਦੁਬਾਰੇ ਬੋਲ ਦਿਓ ਜੀ ਆਪਣਾ।
ਚੁਰਾਸੀ ਦੋ ਸੌ ਬਹੱਤਰ ਜੀ, ਉਣੰਜਾ ਦੋ ਸੌ ਤੇਰਾਂ ਜੀ।
ਸੋ ਇੱਕੋ ਹੀ ਨਗ ਬਕਾਊ ਆਪਣੇ ਕੋਲ ਜੀ।
ਹਾਂਜੀ, ਕੋਈ ਨਾ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੇਂ।